ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਠੀਕ ਠਾਕ ਹੋਵੋਗੇ, ਆਪਾਂ ਠੀਕ ਠਾਕ ਆ। ਅੱਜ ਆਪਾਂ ਚੱਲੇ ਆ ਟੂਰ ਤੇ। ਆਪਣੇ ਆਏ ਨੇ ਪੋਤੇ ਬਾਹਰੋਂ ਤੇ ਨੂੰਹ ਰਾਣੀ, ਆਪਾਂ ਉਹਨੂੰ ਚੱਲੇ ਆ ਮਿਲਣ, ਕਿਉਂਕਿ ਗਰਮੀ ਬਹੁਤ ਸੀ। ਉਹ ਕਹਿੰਦੀ ਸੀ ਮੈਂ ਆਉਣਾ ਮੰਮੀ, ਮੈਂ ਕਿਹਾ ਚੱਲ ਤੂੰ ਰੁਕ ਕੇ ਆ ਜੀ, ਪਹਿਲਾਂ ਅਸੀਂ ਮਿਲ ਜਾਂਦੇ ਆ। ਕਿ ਮੈਂ, ਰਾਜਦੀਪ ਤੇ ਰਾਜਦੀਪ ਦੀ ਮੰਮੀ। ਹੁਣ ਚੱਲਦੇ ਆ ਆਪਾਂ। ਮੈਂ ਦੋ ਕੈਮਰੇ ਕੁੜੀ ਵੀ ਆ ਗਈ। ਹਾਏ ਹਾਏ ਰਾਜਦੀਪ, ਹਾਏ ਮਿੱਠੂ, ਸਤਿ ਸ਼੍ਰੀ ਅਕਾਲ। ਹਾਏ ਤੂੰ ਇੱਧਰ ਹੋ ਜਾ।
ਸਤਿ ਸ਼੍ਰੀ ਅਕਾਲ ਕਰੋ ਅੰਕਲ ਜੀ।
ਆ ਕਿਹਨਾਂ ਦਾ ਮੁੰਡਾ?
ਹੈਲੋ।
ਆ ਚਾਚੂ ਆ ਗਿਆ, ਇੱਧਰ ਮੂੰਹ ਕਰ ਪਹਿਲਾਂ।
ਹਾਏ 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 ਹਾਏ।
ਚਾਚੂ ਕਿੱਥੇ ਆ? ਇਹ ਕੌਣ ਆ ਪਤਾ ਤੁਹਾਨੂੰ? ਪਹਿਲਾਂ ਮੈਨੂੰ ਦੱਸੋ ਕੌਣ ਆ, ਇੱਧਰ ਮੂੰਹ ਕਰਕੇ ਦੱਸੋ ਬਈ, ਗਲਤ ਗੱਲ ਆ ਤਾਂ ਹੈ।
ਕਿਹਦੇ ਵਰਗਾ ਲੱਗਦਾ ਚਾਚੂ ਜੀ? ਪਾਪੇ ਵਰਗਾ ਨਾ।
ਮੈਨੂੰ ਇਹ ਤਾਂ ਇਹ ਮਨੀ ਵਰਗਾ ਲੱਗਦਾ।
ਇਹ ਗੋਰਾ ਅੰਗਰੇਜ਼ ਆ ਤਾਂ।
ਹਾਂ।
ਆ ਕੌਣ ਆ ਅੰਗਦ? ਆ ਕੌਣ ਲਿਆਂਦਾ ਤੁਸੀਂ?
ਦੇਖੀ ਰਾਜਦੀਪ ਨੂੰ ਦੇਖੀ ਜਾਂਦਾ ਪੱਗ ਕਰਕੇ।
ਕੌਣ ਆ ਇਹ? ਕੌਣ ਆ ਪੁੱਤ?
ਅੰਗਦੀ
ਦੱਸ ਮੈਨੂੰ ਕੌਣ ਆ ਇਹ?
ਦਾਦੀ, ਛੋਟੀ ਦਾਦੀ ਨੂੰ ਸਤਿ ਸ਼੍ਰੀ ਅਕਾਲ ਕਰੋ।
ਆ ਕੌਣ ਆ ਪਤਾ?
ਵੀ ਭੁੱਲ ਗਿਆ, ਭੁੱਲ ਗਿਆ।
ਲੈ ਸਭ ਪਤਾ, ਮਸਕਾ ਹੋਇਆ।
ਨਾ ਸ਼ਰਮਾਉਂਦਾ ਜੀ, ਸਾਰਾ ਪਤਾ ਇਹਨੂੰ।
ਸ਼ਰਮ ਸ਼ਰਮ ਆਉਂਦੀ ਆ ਤੈਨੂੰ, ਸ਼ਰਮ ਆਉਂਦੀ ਆ?
ਇਹ ਦੇਖੀ ਰਾਜਦੀਪ ਦੇਖਦਾ
ਉਹ ਦੱਸ ਪਹਿਲਾਂ ਮੈਨੂੰ ਕੌਣ ਆ, ਕਿਹੜਾ ਚਾਚੂ ਆ?
ਕਹਿੰਦਾ।
ਮੇਰੇ ਕੰਨ 'ਚ ਦੱਸ ਦੇ।
ਹਮ।
ਹਾਂ ਬੋਲ।
ਦੇਖਦਾ ਉਹ ਲਾਈਟ ਵੀ ਨਹੀਂ ਦੇਖਦਾ।
ਹਾਂ, ਦੇਖਦਾ ਲਾਈਟ ਵੱਲ।
ਹਾਏ ਗੋਰੂ, ਗੋਰੂ ਗੋਰਾ ਜੱਟ ਹੈ ਇਹਦਾ ਸਾਡਾ।
ਇਹਦਾ ਨਾਮ ਇਹਨਾਂ ਨੇ ਵੀ ਗੋਰਾ ਜੱਟ ਰੱਖਿਆ ਹੋਇਆ।
ਇੱਕ ਕਾਲਾ ਜੱਟ ਹੁੰਦਾ ਹੈ, ਗੋਰਾ ਜੱਟ ਆ। ਇਹ ਚਾਚੂ ਆ ਤੇਰਾ ਉਹ।
ਦੇਖਦਾ।
ਇਹ ਤੁਹਾਡੀ ਫੈਮਿਲੀ ਚ ਨਹੀਂ ਕੋਈ ਮਿਲਦਾ ਹੈਗਾ, ਹਨਾ? ਆ ਜਾ ਪੁੱਤਰ, ਅੰਦਰ ਆ ਜਾ। ਅਰਮਾਨ,
ਉੱਧਰ ਦੇਖੋ,
ਹੈਲੋ। ਉਹਦੇ ਖਿਡੌਣੇ ਚ ਖੁਸ਼ ਹੋਇਆ।
ਉੱਧਰ ਦੇਖੋ।
ਦਾਦੋਏ ਖਾਜੋ। ਹੈਲੋ।
ਆ ਦੇ ਓਏ, ਦਾਦੀ ਵੱਲ ਦੇਖ ਅਰਮਾਨ।
ਖੇਡ ਚ ਲੱਗਿਆ ਹੋਇਆ ਆਪਣੀ ਚ। ਆ ਭਾਈ ਸਾਡਾ ਅੰਗਦ ਸਾਡੇ ਨਾਲ ਗੱਲ ਹੀ ਨਹੀਂ ਕਰਦਾ। ਕੀ ਚੱਲਦਾ ਅੰਗਦ? ਹੈਲੋ ਅੰਗਦ, ਕੀ ਚਲਾਉਣਾ?
Hey, where you put that this and then and then and then and then rotate it
ਉਹ ਤੇਰੀ ਗਿੱਗਿਆ। ਚਲਾਓ। ਉਹ ਪਾ
and then do like this and then do like this and then do like this and then
ਦੋ ਵਾਰੀ ਡਿੱਗ ਗਿਆ ਅੰਗਦ ਤੋਂ। ਹਾਂ, ਚਲਾਓ ਹੁਣ, ਚਲਾਓ। ਓ ਵੈਰੀ ਗੁੱਡ, ਕਿੰਨਾ ਸੋਹਣਾ ਲੱਗਦਾ, ਲਾਈਟਾਂ ਮਾਰਦਾ ਨਾ,
then like
lights ਮਾਰਦਾ।
you look at this
new ਆਇਆ ਇਹ? ਕਿਹਨੇ ਲੈ ਕੇ ਦਿੱਤਾ ਅੰਗਦ? ਕੌਣ ਲੈ ਕੇ ਆਇਆ ਸੀ? ਮਾਮਾ?
and then now press this button.
O
Look at this. Sun and
ਅੰਗਰੇਜ਼ ਮੈਨ
Look at this.
ਦਾਦੀ ਬੰਦ ਕਰਤਾ, ਪੰਜਾਬੀ ਚ ਕਹਿ ਦੇ।
And
ਬੰਦ ਹੋ ਗਿਆ, ਦੁਬਾਰਾ ਸਟਾਰਟ ਕਰੋ।
then one more time.
The cup quiz.
ਚਲੋ।
What time is it? Eleven.
ਇਹ ਤੇਰੀ ਜੂੜੀਆਂ ਕਿਹਨੇ ਕੀਤੀਆਂ ਨੇ ਅੰਗਦ?
Now.
ਜੂੜੀਆਂ ਕਿਹਨੇ ਕੀਤੀਆਂ ਨੇ?
ਕਹਿੰਦਾ ਮੇਰਾ ਇੱਥੋਂ ਦੁਖਦਾ ਜੀ।
ਤੂੰ ਵੀ ਅੰਗਦ ਨੂੰ ਮੋਟੂ ਚਾਚੂ ਲਿਆ ਤੇਰੀ ਮੋਤੀ ਚਾਚੂ, ਮੋਟੂ ਛੋਟੂ। ਇਹ ਬੜਾ ਹੌਲਾ ਰਾਜੀ, ਤੂੰ ਕਿਹੜਾ ਚੱਕਿਆ ਫਿਰ ਮੋਟੀਏ ਬੱਚੇ।
ਇਹ ਚੱਕਣ ਨੂੰ ਐ ਲਾਲੂ।
ਚਾਚੂ ਨੇ ਚੱਕਿਆ ਨਹੀਂ ਹੈਗਾ ਤੈਨੂੰ? ਚਾਚੂ ਗੰਦੂ ਆ, ਉਹ ਚਾਚੂ ਗੰਦੂ ਆ, ਚਾਚੂ ਨੇ ਤੈਨੂੰ ਕੱਕਿਆ ਨਹੀਂ ਹੈਗਾ। ਹਾਂ, ਬਹੁਤ ਕੰਮ ਹੁੰਦਾ ਨਿਆਣਿਆਂ ਦਾ, ਐਨਕ ਲਾਉਣਾ ਫਟਾਫਟ ਲਾ ਦਿੰਦੇ ਨੇ ਫੜ ਕੇ। ਰਾਜਦੀਪ ਨੇ ਬਹੁਤ ਲਾਈ ਹੋਈ ਆ। ਹਾਂ, ਚਾਚੂ ਬੋਲਦਾ ਨਹੀਂ ਕਿ ਚਾਚੂ ਬੋਲਦਾ ਕਾ ਨਹੀਂ ਤੂੰ?
ਉਹਨੇ ਆ ਫੜ ਛੇਤੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵਾਦੀ। ਦੇਖ ਲਾ ਰਾਜਦੀਪ, ਕਿਹਾ ਨਾ ਸੁਸਰੀ ਵਾਂਗੂ ਸੁੱਤਾ।
ਹੂੰ।
ਪਤਾ ਤਿੰਨ ਘੰਟੇ ਹੋ ਗਏ ਘੱਟੋ ਘੱਟ ਇਹਨੂੰ ਸੁੱਤੇ ਪਏ ਨੂੰ।
ਹੂੰ।
ਦੁੱਧ ਪੀ ਕੇ ਦੁਬਾਰਾ ਫੇਰ ਸੌਂ ਗਿਆ। ਇਹ ਕਹਿੰਦਾ ਮੈਂ ਇੰਨੇ ਮਹੀਨਿਆਂ ਬਾਅਦ ਦਾਦੀ ਨੂੰ ਮਿਲਿਆ। ਉਧਰ ਦੂਜਾ ਕੀ ਕਰਦਾ?
ਉਹ ਕਾਰਟੂਨ ਦੇ ਇਹ ਵੀ ਸੌ ਰਿਹਾ, ਇਹਨੂੰ ਬਸ ਖੇਸ ਦੇ ਦੇ ਮੈਂ ਰਾਜਦੀਪ ਚੱਕ ਕੇ ਉੱਥੋਂ।
ਇਹਨੂੰ ਕਹ ਸੌਂ ਜਾ,
ਹਾਂ, ਕਹਿੰਦਾ ਜੀ, ਕਹਿੰਦਾ ਮੈਨੂੰ ਬਲੈਂਕਟ ਦੇ ਦਿਓ।
ਨੀਨੀ ਕਰ ਲਾ ਪੁੱਤ।
ਚੱਲ ਸੌ ਜਾ।
ਨਸ਼ਾ ਹੋ ਗਿਆ ਦਾਦੀ ਦਾ।
ਮੈਨੂੰ
ਹਲੇ ਵੀ ਸੁੱਤੇ ਗਏ। ਕੌੜੇ ਬੰਦੇ ਤੋਂ ਪਹਿਲਾਂ ਹੀ ਡਰਦੇ ਸੌਂ ਗਏ ਨਿਆਣੇ।
ਮੰਮੀ ਉਰੀ ਚੱਲੇ ਨੇ, ਹਜੇ ਵੀ ਨਹੀਂ ਉੱਠੀ।
ਭਾਈ ਸਾਡਾ ਕਾਕਾ ਉੱਠਦੇ ਨਹੀਂ ਹੈਗਾ ਅੱਜ। ਇੰਨੀਆਂ ਨੀਨੀਆਂ ਦਾਦੀ ਦੇ ਢਿੱਡ ਤੇ ਪੈ ਗਏ। ਹੈਂ, ਦੋਨੇ ਸੁੱਤੇ ਪਏ ਨੇ, ਦੂਜਾ ਵੀ ਸੁੱਤਾ ਪਿਆ।
ਦੂਜਾ ਵੀ ਦੂਜਾ ਵੀ ਸੁੱਤਾ।
ਲੈ
ਉੱਠ ਜਾ ਭਾਈ, ਬਾਏ ਤਾਂ ਕਰ।
ਅਸੀਂ ਕਿਹਾ ਭਾਈ ਆਪਣੇ ਪੋਤੇ ਨਾਲ ਗੱਲਾਂ ਮਾਰ ਗਏ ਨਾ, ਪੋਤੇ ਸਾਡੇ ਅੱਖਾਂ ਹੀ ਨਹੀਂ ਖੋਲਦੇ ਹੈਗੇ। ਲੈ ਆਹ ਤਾਂ ਹੱਦ ਹੈ ਇਹਦੇ ਵਾਲੀ ਤਾਂ।
ਹਾਂ ਜੀ, ਇਹਨੂੰ ਤਾਂ ਅੱਜ ਇੰਨਾ ਠਾ ਲਿਆ, ਇੰਨਾ ਠਾ
ਇਹ ਤਾਂ
ਉੱਠ
ਲਿਆ।
ਖਾਏ ਤੋਂ ਵੀ
ਕਰ ਅਰਮਾਨੀ, ਨਹੀਂ ਅਰਮਾਨੀ ਮਹਿੰਗਾ ਉਹ ਆ ਭਾਈ, ਮਹਿੰਗਾ
ਬ੍ਰਾਂਡ।
ਸਹੀ ਗੱਲ,
ਬ੍ਰਾਂਡ ਆ ਤਾਂ ਹੀ ਨਹੀਂ ਹਿੱਲਦਾ। ਮਾੜੀ ਮੋਟੇ ਨਾਲ ਗੱਲ ਥੋੜੀ ਕਰਦਾ।
ਸਹੀ ਗੱਲ ਹੈ ਜੀ।
ਹਾਂ ਵੀ ਤੋਂ ਰਹਿਣ ਦੇ, ਕੋਈ ਗੱਲ
ਚੱਲ ਸੌਂ। ਹੋਰ ਬਾਹਰ ਦੀ ਬਾਏ ਤਾਂ ਦੇ ਉਹਨੂੰ ਕਿਵੇਂ ਲਟਕ ਰਿਹਾ ਨਾ।
ਨਹੀਂ। ਇਹਨੂੰ ਨੀਂਦ ਨਹੀਂ ਚੜੀ ਹੋਈ ਆ। ਚਲ ਇਹਨੂੰ ਬਾਹਰ ਤਾਂ ਕਾਹਨੂੰ ਲੈ ਕੇ ਉਹਨੇ ਪੈਰਾਂ 'ਚ ਆ ਜਾਣਾ।
ਉਹ ਵਧੀਆ ਬਾਈ। ਇਹ ਸਾਡੀ ਕੈਟ ਹੈ ਜੀ, ਇਹ ਇਹਦਾ ਨਾਮ ਹੈਗਾ ਐਂਜਲਾ।
ਇਹਨਾਂ ਬਹੁਤ
ਉਹਨਾਂ ਦੀ ਜ਼ਿਆਦਾ ਉਹਨਾਂ ਦੀ ਜ਼ਿਆਦਾ।
ਇਹਦਾ ਨਾਮ ਐਂਜਲਾ, ਇਹਦਾ ਨਾਮ ਐਂਜਲਾ ਮੈਂ ਪਤਾ ਕਿਉਂ ਰੱਖੀ ਸੀ?
ਖਬਰਾਂ ਕਿ ਆਪਾਂ
ਨਹੀਂ, ਉਹ ਤਾਂ ਸਹੀ ਗੱਲ ਆ, ਉਹ ਪਤਾ ਨਹੀਂ ਕਿਹੜੇ ਭੇਸ 'ਚ ਆਉਂਦਾ ਹਨਾ।
ਇੱਕ ਮੈਂ ਸ਼ੋਅ ਦੇਖਦੀ ਸੀ ਦਾ ਆਫਿਸ, ਉਹਦੇ ਵਿੱਚ ਇੱਕ ਐਂਜਲਾ ਹੁੰਦੀ ਆ, ਉਹਦੇ ਕੋਲ ਇੰਨੀਆਂ ਬਿੱਲੀਆਂ ਹੁੰਦੀਆਂ ਨੇ, ਉਹ ਪਿਆਰ ਬਹੁਤ ਕਰਦੀ ਆ।
ਹਾਂਜੀ।
ਇਹਦਾ ਨਾਮ ਫਿਰ ਮੈਂ ਐਂਜਲਾ ਰੱਖਤਾ।
ਕਿਹਦੇ ਭਗਦਾ ਆਪਾਂ ਨੂੰ ਕਿਹੜਾ ਮੱਥੇ ਤੇ।
ਐਂਜਲਾ, ਐਂਜਲਾ।
ਆਪਾਂ ਗਏ ਸੀ ਜੀ ਮੈਸਮਪੁਰ ਤੇ ਸਾਰਾ ਦਿਨ ਲੱਗ ਗਿਆ, ਵਾਪਸ ਆ ਗਏ, ਬੱਚੇ ਸੌਂ ਗਏ ਤੇ ਅਰਮਾਨ ਤਾਂ ਉੱਠਿਆ ਹੀ ਨਹੀਂ ਹੈਗਾ ਢਿੱਡ ਤੇ ਪੈ ਕੇ। ਹੁਣ ਵੀ ਅਸੀਂ ਆਇਆ ਠਾਲ ਠਾਲ ਕੇ ਥੱਕ ਗਏ।
ਸੁੱਤਾ ਹੀ ਨਹੀਂ। ਬਿਠਾ ਵੀ ਲਿਆ, ਫਿਰ ਵੀ ਆਏ ਉਹਨੂੰ ਤਾਂ।
ਹਾਂ, ਉਹ ਤੇ ਸ਼ਰਨ ਦੇ ਮੰਮੀ ਕਹਿੰਦੇ ਕਹਿੰਦੇ ਵੀਹ ਮਿੰਟ ਮਸਾਂ ਸੌਂਦਾ ਹੈ, ਵੀਹ ਪੱਚੀ ਮਿੰਟ ਵੀ, ਅੱਜ ਪਤਾ ਨਹੀਂ ਇੰਨਾ ਕਾਹਤੇ ਸੁੱਤਾ। ਮੈਂ ਕਿਹਾ ਵੀ ਦਾਦੀ ਦਾ ਨਸ਼ਾ ਚੜ ਗਿਆ, ਦੋ ਦਾਦੀਆਂ ਹੀ ਆਏ ਨੇ, ਚਾਚੂ ਆਇਆ ਹੋਇਆ।
ਤੇ ਵਧੀਆ ਲੱਗਿਆ ਬਹੁਤ। ਅੰਗਦ ਥੋੜਾ ਜਿਹਾ ਸ਼ਾਈ ਸੀਗਾ, ਉਹ ਸੰਗਦਾ ਸੀ ਅਜੇ, ਕਿਉਂਕਿ ਦੇਰ ਬਾਅਦ ਜਦੋਂ ਮਿਲਦਾ ਬੱਚਾ ਨਾ, ਕੁਝ ਫਰਕ ਵੀ ਪੈ ਜਾਂਦਾ ਜਦੋਂ ਵੱਡੇ ਹੁੰਦੇ ਨੇ। ਉਹਨੂੰ ਰਾਜਦੀਪ ਵੀ ਓਪਰਾ ਲੱਗਦਾ ਸੀ ਨਾ, ਕਿਉਂਕਿ ਰਾਜਦੀਪ ਵੀ ਵੱਡਾ ਹੋ ਗਿਆ।
ਹਾਂ।
ਇਸ ਕਰਕੇ ਅੰਗਦ ਨੇ ਕੋਈ ਇੰਨੀ ਖਾਸ ਗੱਲ ਨਹੀਂ ਕੀਤੀ ਹੈਗੀ, ਪਰ ਅਰਮਾਨ ਬਹੁਤ ਖੇਡਿਆ ਪਹਿਲਾਂ ਤੇ ਫਿਰ ਸੌਂ ਗਿਆ ਸੀਗਾ। ਬਹੁਤ ਵਧੀਆ ਦਿਨ ਰਿਹਾ ਤੇ ਵਧੀਆ ਸੇਵਾ ਕੀਤੀ ਭਾਈ ਕੁੜਮਾਂ ਨੇ, ਖਾਧਾ ਪੀਤਾ। ਪਰ ਐਦਾਂ ਵੀ ਰਸਤਾ ਕਾਫੀ ਲੰਬਾ ਪੈ ਜਾਂਦਾ ਹਨਾ, ਤੇ ਥੱਕ ਜਾਈਦਾ। ਹਰਦੀਪ ਤੇ ਰਾਜਦੀਪ ਤਾਂ ਪਹਿਲੀ ਵਾਰ ਗਏ ਨੇ ਹਨਾ?
ਹਾਂਜੀ।
ਇਹ ਪਹਿਲੀ ਵਾਰ ਗਏ ਨੇ। ਤੇ ਬਾਕੀ ਉਹਨਾਂ ਨੇ ਆਪਾਂ ਨੂੰ ਚਾਰ ਡੱਬੇ ਦਿੱਤੇ ਸੀਗੇ। ਇੱਕ ਆਪਣਾ ਬੇਟਾ ਜਿਹੜਾ ਗੱਡੀ ਚਲਾ ਕੇ ਲੈ ਕੇ ਗਿਆ ਸੀਗਾ, ਆਪਣਾ ਉਹਨਾਂ ਨਾਲ ਘਰ ਵਰਗਾ ਹੀ ਕੰਮ ਆ, ਤੇ ਇੱਕ ਉਹਨਾਂ ਨੂੰ ਦਿੱਤਾ ਸੀਗਾ, ਤਿੰਨ ਡੱਬੇ ਸਾਨੂੰ ਦਿੱਤੇ ਨੇ। ਵਧੀਆ ਲੱਗਿਆ ਬੀਬੀ, ਤੁਹਾਡਾ ਬਹੁਤ ਬਹੁਤ ਧੰਨਵਾਦ ਭਾਈ। ਤੇ ਜੀ ਥੋੜਾ ਜਿਹਾ ਉਰੇ ਰਸਤੇ 'ਚ ਆ ਕੇ ਸਾਨੂੰ ਮੀਂਹ ਆ ਗਿਆ ਸੀ ਤੇ ਅਸੀਂ ਸੋਚਿਆ ਥੋੜੀ ਜਿਹੀ ਗੱਡੀ ਗੰਦੀ ਹੋਈ ਆ ਤੇ ਉਹਨੂੰ ਅਸੀਂ ਹੁਣੇ ਹੀ ਧੋ ਦਈਏ। ਤੇ ਰਾਜਦੀਪ ਦੇ ਪਾਪਾ ਛੱਡਣ ਗਏ ਨੇ ਮੁੰਡੇ ਨੂੰ ਜਟਾਣੇ ਤੱਕ। ਲੋ ਜੀ, ਗੱਡੀ ਆਪਾਂ ਨੇ ਧੋ ਦਿੱਤੀ ਆ। ਡਰਾਈਵਰ ਸਾਹਿਬ ਹੋ ਗਿਆ ਆਪਣੇ ਚੇਂਜ। ਥੋੜੀ ਅੱਗੇ ਕਰ ਦੋ। ਤੇ ਮਨੀ ਦੇ ਡੈਡੀ ਗੱਡੀ ਲੈ ਕੇ ਅੰਦਰ ਕਰਤੀ, ਕਿਉਂਕਿ ਬਾਹਰ ਥੋੜੀ ਇੱਥੇ ਆ ਕੇ ਖੰਨੇ ਤੋਂ ਉਰੇ ਬਾਰਿਸ਼ ਸੀਗੀ ਤੇ ਉਹਦੇ ਕਰਕੇ ਸਾਰੇ ਟਾਇਰ ਵਗੈਰਾ ਲਿਬੜ ਗਏ ਸੀਗੇ। ਇਸ ਕਰਕੇ ਫਿਰ ਐਦਾਂ ਹੀ ਹੁੰਦਾ ਵੀ ਧੋ ਕੇ ਹੀ ਖੜਾ ਦਈਏ। ਤੇ ਬੇਟਾ ਬਾਹਰ ਹੀ ਖੜਾ ਗਿਆ ਸੀਗਾ, ਆਪਾਂ ਨੇ ਧੋਤੀ।
ਬੱਚਿਆਂ ਨੇ ਪਛਾਣ ਲਿਆ ਸੀਗਾ?
ਬੱਚੇ ਭਾਈ ਹਾਂ, ਪਛਾਣਨ ਨੂੰ ਕੀ ਆ, ਦਾਦੀ ਆ ਉਹਨਾਂ ਦੀ।
ਹਾਂ।
ਉਹ ਤਾਂ ਉਹਨਾਂ ਨੂੰ ਮੇਰੇ ਬਲੱਡ 'ਚੋਂ ਹੀ ਖੁਸ਼ਬੂ ਆ ਗਈ ਸੀ ਵੀ ਸਾਡੀ ਦਾਦੀ ਆ ਗਈ।
ਆਹੋ, ਅੰਗਦ ਕਹਿੰਦਾ ਮੈਨੂੰ ਤਾਂ ਦਾਦੀ ਨੂੰ ਦੇਖ ਕੇ ਨੀਂਦ ਹੀ ਆਈ ਗਈ।
ਬੀਬੀ ਮਿਸ ਕਰਦੀ ਸੀ ਬਹੁਤ।
ਹੈ।
ਬੀਬੀ ਮਿਸ ਕਰਦੀ ਸੀ ਬਹੁਤ ਵੀ ਮੇਰਾ ਮੁੰਡਾ ਨਹੀਂ ਆਇਆ।
ਉਹ ਭਾਈ ਕਾਹਨੂੰ ਲੈ ਕੇ ਜਾਂਦਾ ਸਮੇਂ ਦੇ ਮੁਤਾਬਕ ਆ, ਜਿਵੇਂ ਉਹ ਕਹਿੰਦੇ ਨਹੀਂ ਵੀ ਜਦ ਵਿਆਹ ਹੁੰਦਾ ਇੱਕ ਪਹਿਲੇ ਇੱਕ ਦੋ ਸਾਲ ਤੂੰ ਮੇਰੀ
ਸਹੁੰ ਲੱਗੇ। ਆ ਜਮਾਂ ਹੀ ਸਾਰੀਆਂ ਗੱਲਾਂ ਹੁਣ ਸਰਦਾਰ ਸਾਹਿਬ ਨੇ ਝੂਠੀਆਂ ਬੋਲਣੀਆਂ ਨੇ।
ਤੂੰ ਮੇਰੀ ਜਾਨ ਮੈਂ ਤੇਰੀ ਜਾਨ, ਫੇਰ ਕਹਿੰਦੇ ਨੇ ਮੈਂ ਤੂੰ ਇ- ਇੱਧਰ ਜਾ ਮੈਂ ਇੱਧਰ।
ਇਹ ਕਹਿੰਦੇ ਇੱਕ ਜਾਣੇ ਨੇ ਇੱਕ ਜਾਣੇ ਨੇ ਤਾਂ ਘਰ ਰਹਿਣਾ ਸੀ। ਨਾ ਸਾਡੇ ਕੋਲ ਆਹ ਸਮਾਂ ਸੀਗਾ ਮੇਰੀ ਜਾਨ ਤੇਰੀ ਜਾਨ ਕਰਨ ਦਾ, ਸ਼ੁਰੂ ਤੋਂ ਐਵੇਂ ਹੀ ਚੱਲਦਾ ਰਿਹਾ।
ਹੂੰ। ਹਾਂ, ਐ ਫਿਰ ਘਰ ਵੀ ਰਹਿਣਾ ਸੀਗਾ ਮੇਰੇ ਪੋਤੇ ਵੀ ਔਖੇ ਰਹੇ।
ਹਾਂ, ਮੈਂ ਦੱਸਿਆ ਬੀਬੀ ਨੂੰ, ਮੈਂ ਕਿਹਾ ਬੀਬੀ ਇੱਕ ਜਾਣੇ ਨੂੰ ਤਾਂ ਘਰ ਰਹਿਣਾ ਪੈਂਦਾ ਵੀ ਘਰ ਬਹੁਤ ਬਾਹਰ ਬਾਹਰ ਆ।
ਹੂੰ, ਬਾਹਰ ਬਾਹਰ ਘਰ ਆ।
ਹਾਂ, ਵਧੀਆ ਸੀ, ਸਹੁੰ ਲੱਗਾ ਇੰਨਾ ਜੀ ਲੱਗਿਆ ਨਿਆਣਿਆਂ ਨਾਲ।
ਉਹ ਸਾਹਮਣੇ ਆ ਗਿਆ ਮੈਂ ਜੀਰੀ ਦਾ ਬੀਜ। ਹਾਂ।
ਅਰਮਾਨ ਨਾਲ ਤਾਂ ਮੈਂ ਬਹੁਤ ਜ਼ਿਆਦਾ ਖੇਡੀ, ਇੰਨਾ ਗੋਰਾ ਚਿੱਟਾ, ਕੋਈ ਅੰਗ ਥੋੜਾ ਜਿਹਾ ਸ਼ਾਈ ਆ ਜੇ ਨਾ।
ਮੈਂ ਮੈਨੂੰ ਨਹੀਂ ਇਹ ਸੁਣਨਾ ਵੀ ਇਹ ਕਿਹੜਾ ਸੁਨੱਖਾ, ਦੋਵੇਂ ਇੱਕੋ ਜਿਹੇ ਨੇ।
ਨਹੀਂ ਵੀ ਅੰਗਦ ਥੋੜਾ ਜਿਹਾ ਸ਼ਾਈ ਆ ਨਾ, ਉਹਦੇ ਕਰਕੇ ਉਪਰਾ ਕਰਦਾ।
ਹੂੰ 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 ਹੂੰ।
ਇਸ ਕਰਕੇ ਫਿਰ ਅਰਮਾਨ ਨਾਲ ਵਧੀਆ ਖੇਡੇ, ਕਿਉਂਕਿ ਅਰਮਾਨ ਨੂੰ ਹਜੇ ਪਤਾ ਹੀ ਨਹੀਂ ਵੀ ਮੇਰਾ ਕੌਣ ਆ ਕੌਣ ਨਹੀਂ, ਛੋਟਾ।
ਛੋਟਾ ਵੀ ਆ, ਵਜਨ ਵੀ ਹੌਲਾ, ਵਜਨ ਹੌਲਾ।
ਹਾਂ, ਮੈਂ ਉਹ ਸੁੱਤਾ ਰਿਹਾ ਇੰਨਾ ਚਿਰ, ਘੰਟਾ ਕੁ ਸਾਡੇ ਨਾਲ ਖੇਡਿਆ ਬਹੁਤ।
ਹਾਂ ਹਾਂ
ਰਾਜਦੀਪ ਵੱਲ ਭੱਜ ਭੱਜ ਕੇ ਜਾਂਦਾ ਸੀ, ਜਟਾਣੇ ਵਾਲੇ ਬੇਟੇ ਵੱਲ ਭੱਜ ਭੱਜ ਕੇ ਜਾਂਦਾ ਸੀ, ਗੱਲਾਂ ਮਾਰਦਾ ਦੂਰੋਂ ਬੈਠ ਕੇ ਆ ਊ ਆ ਕਰਕੇ।
ਹਾਂ ਹਾਂ।
ਤੇ ਫਿਰ ਮੈਂ ਕਿਹਾ ਉਹਦੀ ਨਾਨੀ ਨੂੰ, ਮੈਂ ਕਿਹਾ ਜੀ ਅੱਜ ਥੋੜੀ ਨਾਈਟ ਸ਼ਿਫਟ ਲੱਗੂਗੀ।
ਅੱਛਾ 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 ਅੱਛਾ। ਹਾਂ
ਕਹਿੰਦੇ ਇਹਨੇ ਮੈਨੂੰ ਸੌਣ ਨਹੀਂ ਦੇਣਾ ਅੱਜ ਰਾਤ ਨੂੰ। ਮੈਂ ਕਿਹਾ ਵੀ ਲਿਆਓ ਇਹਦਾ ਦੁੱਧ ਵਾਲਾ ਡੱਬਾ ਲਿਆਓ ਇਹਦੀਆਂ ਸ਼ੀਸ਼ੀਆਂ, ਵੀ ਮੈਂ ਲੈ ਜਾਂਦੀ, ਇਹਨੂੰ ਕੀ ਆ, ਇਹਨੇ ਕਿਹੜਾ ਵਿਚਾਰੇ ਨੇ ਤੰਗ ਕਰਨਾ, ਰੋਊਗਾ ਫੇਰ ਕੀ ਆ।
ਹੂੰ।
ਇਹਦਾ ਪਿਓ ਮੈਂ ਕਿਹਾ ਦੋ ਦੋ ਵਜੇ ਤੱਕ ਰੋਂਦਾ ਹੁੰਦਾ ਸੀ।
ਹਾਂ, ਦੇਖ ਲੈ, ਤੈਂ ਫੜਨਾ ਫਿਰ ਮੈਂ ਫੜਨਾ, ਨਾਲੇ ਡਿਊਟੀ ਨਾਲੇ ਡਿਊਟੀ ਜਾਣਾ।
ਹਾਂ, ਦੋ ਵਜੇ ਪੂਰਾ ਕਰੈਕਟ। ਹਾਂ, ਕਰੈਕਟ ਦੋ ਸਵਾ ਦੋ ਵਜੇ ਸੌਂਦਾ ਸੀਗਾ।
ਰਾਜਦੀਪ ਰਾਜਦੀਪ ਠੀਕ ਰਿਹਾ?
ਹਾਂਜੀ, ਰਾਜਦੀਪ ਵਧੀਆ ਰਿਹਾ।
ਜਾਂਦਾ ਨਹੀਂ ਸੀਗਾ, ਮਸਾਂ ਹੀ ਭੇਜਿਆ।
ਹਾਂ, ਟੀ ਵੀ ਚੱਲਦਾ ਸੀਗਾ, ਉੱਥੇ ਬੈਠੇ ਰਹੇ, ਮੂਵੀ ਦੇਖੀ, ਵਿੱਚੇ ਛਣਕਾਟਾ ਚਲਾ ਲਿਆ, ਵਿੱਚੇ ਜੇਠਾ ਲਾਲ ਚਲਾ ਲਿਆ।
ਅੱਛਾ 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 ਅੱਛਾ।
ਹਾਂ, ਭੂਆ ਜੀ ਆਈ ਹੋਈ ਸੀ ਛੋਟੀ ਮੈਂ ਸ਼ਰਨ ਦੀ।
ਵਧੀਆ ਟਾਈਮ ਸਿਰ ਆ ਗਏ ਸਭ ਆਉਂਦੇ ਜਾਂਦੇ ਹੋਏ ਤਾਂ ਮੌਸਮ ਗਰਮ ਸੀਗਾ, ਆਉਂਦੇ ਹੋਏ ਮੌਸਮ ਠੰਡਾ ਕਰਕੇ ਲੈ ਕੇ।
ਹਾਂ, ਵਧੀਆ ਠੀਕ। ਆਉਂਦੇ ਹੋਏ ਤਾਂ ਇਹ ਬਾਰਿਸ਼ ਇੱਥੋਂ ਹੀ ਹੋਈ ਆ, ਖੰਨੇ ਤੋਂ ਹੋਈ ਆ ਥੋੜ੍ਹੀ ਜਿਹੀ ਬਸ।
ਹਾਂ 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 ਹਾਂ।
ਫਿਰ ਆ ਪੁਲੀ ਥੱਲੇ ਲੰਘਰ ਕਰਕੇ ਗੱਡੀ ਜ਼ਿਆਦਾ ਲਿਬੜ ਗਈ ਸੀ, ਅਸੀਂ ਕਿਹਾ ਧੋ ਦਈਏ।
ਇਹ ਪੁਲੀਆਂ ਲੋਟ ਨਹੀਂ ਬਣਾਈਆਂ ਉਹਨਾਂ ਨੇ।
ਅਤੇ ਬੀਬੀ ਨੇ ਤੁਹਾਡੇ ਲਈ ਮਠਿਆਈ ਭੇਜੀ ਆ, ਦੋ ਡੱਬੇ। ਇੱਕ ਡੱਬਾ ਰਾਜਦੀਪ ਉਹਨਾਂ ਨੂੰ ਦਿੱਤਾ, ਇੱਕ ਡੱਬਾ ਉਹਨੂੰ ਬੇਟੇ ਨੂੰ ਦਿੱਤਾ ਸੀਗਾ।
ਚਲੋ, thank you.
ਹਾਂ, ਅਤੇ ਚਲੋ ਵੀ ਮਿਲਿਆ ਆਪਾਂ ਆਪਾਂ ਉਹਨਾਂ ਨੂੰ ਹੁਣ ਕਹਿ ਕੇ ਆਏ ਹਾਂ ਵੀ ਜਦੋਂ ਠੰਡਾ ਮੌਸਮ ਹੋਇਆ ਬੱਚਿਆਂ ਨੂੰ ਉਦੋਂ ਲੈ ਕੇ ਆਉਣਾ, ਕਿਉਂਕਿ ਗਰਮੀ ਇੰਨੀ ਜ਼ਿਆਦਾ ਅੰਗ ਉਹਦੀ ਅਰਮਾਨ ਦੀ ਇੱਕ ਗੱਲ ਦੀ ਸਕਿੰਨ ਉਹ ਹੋ ਗਈ ਰਫ ਜਿਹੀ, ਕਿਉਂਕਿ ਸੋਫਟ ਬਹੁਤ ਆ, ਬਾਹਰ ਹੀ ਨਹੀਂ ਕੱਢਿਆ ਬੀਬੀ ਕਹਿੰਦੀ ਜਮਾਂ ਹੀ।
ਮਾਤਾ ਦਾ ਹੁਣ ਕਮੈ ਕਮੈਂਟ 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 ਤਾਂ ਬਹੁਤ ਆਉਣਗੇ ਵੀ ਉਰੇ ਨਹੀਂ ਆਏ, ਉੱਥੇ ਹੋਏ ਕਿ ਇੱਕ ਇੱਕ ਹੀ ਗੱਲ ਹੁੰਦੀ ਆ।
ਦੇਖ ਸਕਦੇ ਹੋ ਤੁਸੀਂ ਬੱਦਲ ਕਿੰਨਾ ਘੋਰਦਾ। ਹਾਂ, ਨਹੀਂ ਇੱਕੋ ਹੀ ਗੱਲ ਆ, ਉਹ ਸਹੁਰੇ ਪੇਕਿਆਂ ਦੀ ਕੋਈ ਗੱਲ ਨਹੀਂ ਹੁੰਦੀ, ਬੱਚੇ ਜਿੱਥੇ ਹੈ ਨਾ ਰਹਿਣਾ ਚਾਹੁੰਦੇ ਨੇ ਉੱਥੇ ਰਹਿਣਾ ਚਾਹੀਦਾ।
ਹਾਂ ਹਾਂ ਹਾਂ।
ਅਤੇ ਐਂ ਹੁੰਦਾ ਪੇਕੇ ਥੋੜ੍ਹੇ ਜਿਹੇ ਸੇਫ ਹੁੰਦੇ ਨੇ ਹੈ ਨਾ, ਅਤੇ ਸਹੁਰੀ ਫਿਰ ਕੰਮ ਕਾਜ ਦਾ ਵੀ ਜ਼ਿਆਦਾ ਹੋ ਜਾਂਦਾ, ਫਰਕ ਤਾਂ ਪੈਂਦਾ ਹੀ ਆ।
ਹੂੰ।
ਮੈਂ ਕਿਹਾ ਵੀ ਜ ਹਾਂ, ਉਹ ਤਾਂ ਕਹਿੰਦੀ ਸੀ ਮੰਮੀ ਅਸੀਂ ਇੱਕੀ ਤਰੀਕ ਨੂੰ ਆਉਣਾ ਸੀਗਾ।
ਬੱਦਲ ਕਿਵੇਂ ਘੋਰਦਾ, ਬਿਜਲੀ ਲਸਕਦੀ ਆ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਡੈਡੀ ਨੇ ਤਾਂ ਹੀ ਭੇਜਿਆ ਵੀ ਤੁਸੀਂ ਮਿਲ ਆਓ ਭਾਈ, ਗਰਮੀ ਬਹੁਤ ਆ।
ਇਹ ਗਰਮੀ ਗਰਮੀ ਇੱਕੇ ਜਗ੍ਹਾ ਠੀਕ, ਜਿਵੇਂ ਅੱਜ ਜਸਪੌਲ ਵਾਲੇ ਫਾਟਕ ਲਾ ਕੇ ਘੰਟਾ ਲੱਗੇ ਰਿਹਾ, ਕਿੰਨਾ ਔਖਾ।
ਹਾਂ, ਨਹੀਂ ਠੀਕ ਆ, ਬੱਚਿਆਂ ਨੂੰ ਲੈ ਕੇ ਫਿਰਨਾ। ਹਾਂ, ਸਵੇਰੇ ਅਸੀਂ ਇੰਨਾ ਚਿਰ ਬੈਠੇ ਰਹੇ।
ਬੱਚਾ ਬੱਚਾ ਕੀ ਸਿਆਣਾ ਵੀ ਔਖਾ ਹੋ ਜਾਂਦਾ।
ਹਾਂ, ਨਹੀਂ ਤੰਗ ਹੋ ਜਾਂਦਾ ਵਾ ਤਾਂ।
ਹਾਂ ਹਾਂ।
ਲਓ ਜੀ, ਬਹੁਤ ਵਧੀਆ ਲੱਗਿਆ ਬੱਚਿਆਂ ਨੂੰ ਮਿਲ ਕੇ, ਕਿਉਂਕਿ ਅਰਮਾਨ ਨੂੰ ਪਹਿਲੀ ਵਾਰੀ ਦੇਖਿਆ ਸੀਗਾ, ਚਾਅ ਸੀਗਾ ਦੇਖਣ ਦਾ, ਬਹੁਤ ਬਹੁਤ ਪਿਆਰ ਆਇਆ।
ਅੱਛਾ। ਹਾਂ।
ਅਤੇ ਦੂਜਾ ਥੋੜ੍ਹਾ ਜਿਹਾ ਸਾਡੇ ਨੇੜੇ ਘੱਟ ਲੱਗਿਆ ਅਤੇ ਚਲੋ ਚ ਹਾਂ, ਉਹ ਸੰਗਦਾ ਜਿਵੇਂ ਮਨੀ ਕਰਦਾ ਹੁੰਦਾ ਸੀ।
ਉਹ ਆਪਣੇ ਡੈਡੀ ਵਾਂਗੂ, ਉਹ ਉਹਦਾ ਡੈਡੀ ਵੀ ਇੱਕ ਦਿਨ ਸੰਗਦਾ ਰਹਿੰਦਾ ਸੀਗਾ, ਫਿਰ ਅੱਖਾਂ ਮੀਚ ਕੇ ਜੱਫੀ ਪਾ ਲੈਂਦਾ ਸੀ ਭੱਜ ਕੇ।
ਹਾਂ। ਹੂੰ ਹੂੰ। ਅਤੇ ਲਓ ਜੀ, ਇੱਥੇ ਆਪਾਂ ਕਰਦੇ ਹਾਂ ਆਪਣੀ ਵੀਡੀਓ the and. ਅਤੇ ਮਠਿਆਈ ਦਾ ਦੇਖੋ ਟੇਸਟ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।